ਗਾਹ ਪਾ ਕੇ ਰੱਖਾਂਗੇ ਅਸੀਂ ਪੂਰਾ। Thank
ਪਕੌੜੇ ਤਾਂ ਸ਼ਾਮ ਨੂੰ ਚਲਾਉਣਾ ਇਹਨਾਂ ਨੂੰ, ਹੁਣੀ ਕਢਾ ਕੇ ਲਿਆ ਕੇ ਹੁੰਦੀ ਇੱਜ਼ਤ।
ਪਿਆਰ, ਇੱਜ਼ਤ, ਪਿਆਰ।
ਹਾਂ, ਕਈਆਂ ਨੂੰ ਕਰਨੀ ਨਹੀਂ ਆਉਂਦੀ। ਆ ਦੂਜੇ ਦਾ ਖਾ ਕੇ ਬਾਅਦ ਚ ਅਗਲੇ ਨੂੰ ਇਗਨੋਰ ਮਾਰਦੇ ਆ।
ਬੀਤੇ ਦਿਨ ਹੀ Meku Dhillon ਆਪਣੇ ਇੰਸਟਾਗ੍ਰਾਮ ਅਕਾਊਂਟ ਦੇ ਉੱਪਰ ਆਪਣੇ ਹਸਬੈਂਡ ਦੇ ਨਾਲ ਲਾਈਵ ਹੋਈ ਸੀ ਤੇ ਲਾਈਵ ਹੋ ਕੇ Meku Dhillon ਨੇ Gurjass Couple ਨੂੰ ਰਿਪਲਾਈ ਕੀਤਾ, ਕਿਉਂਕਿ ਬੀਤੇ ਦਿਨ ਹੀ ਜਦੋਂ Meku Dhillon ਦਾ ਵਿਆਹ ਸੀ ਤੇ Gurjass Couple ਉੱਥੇ ਗਿਆ ਸੀ ਵਿਆਹ ਦੇ ਵਿੱਚ, ਤਾਂ Meku Dhillon ਨੇ ਉਹਨਾਂ ਨੂੰ ਕੋਈ ਜ਼ਿਆਦਾ ਰਿਸਪੌਂਸ ਨਹੀਂ ਦਿੱਤਾ, ਉਹਨਾਂ ਦੀ ਕੋਈ ਇੱਜ਼ਤ ਮਾਨ ਨਹੀਂ ਕੀਤਾ। ਇਸ ਤੋਂ ਬਾਅਦ Gurjass Couple ਨੇ ਵੀ ਆਪਣੇ ਬਲੌਗ ਦੇ ਵਿੱਚ ਕਿਹਾ ਸੀਗਾ ਕਿ ਸਾਡਾ ਕੋਈ ਇੱਜ਼ਤ ਮਾਨ ਨਹੀਂ ਕੀਤਾ, ਜਦੋਂ ਸਾਡੀ ਲੋੜ ਸੀਗੀ ਉਦੋਂ ਤਾਂ ਸਾਨੂੰ ਵੀਰਾ ਵੀਰਾ ਭੈਣ ਭੈਣ ਕਰਦੀ ਰਹੀ ਤੇ ਜਦੋਂ ਅਸੀਂ ਉਹਨਾਂ ਦੇ ਘਰੇ ਗਏ ਤਾਂ ਸਾਡੀ ਕੋਈ ਇੱਜ਼ਤ ਨਹੀਂ ਕੀਤੀ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਫਿਰ Meku Dhillon ਨੇ ਵੀ ਇੰਸਟਾਗ੍ਰਾਮ ਦੇ ਉੱਪਰ ਲਾਈਵ ਆ ਕੇ ਸਾਰੀ ਗੱਲਬਾਤ ਕੀਤੀ ਸੀ। ਉਸ ਲਾਈਵ ਦਾ ਲਿੰਕ ਤੁਹਾਨੂੰ ਡਿਸਕ੍ਰਿਪਸ਼ਨ 'ਚ ਮਿਲ ਜੂ, ਜਾ ਕੇ ਤੁਸੀਂ ਲਾਈਵ ਵੀ ਦੇਖਿਓ। ਤੇ ਨਾਲ ਦੀ ਨਾਲ ਆਪਾਂ ਤੁਹਾਨੂੰ ਦੱਸ ਦਈਏ ਕਿ Meku Dhillon ਨੇ ਕਿਹਾ ਸੀਗਾ ਕਿ ਅਸੀਂ ਇਹਨਾਂ ਨੂੰ ਕਿਹਾ ਸੀਗਾ ਕਿ ਸਾਡੇ ਵਿਆਹ ਦੇ ਬਲੌਗ ਨਾ ਬਣਾਇਓ, ਕੁਝ ਰਿਸ਼ਤੇਦਾਰ ਸਾਡੇ ਬਲੌਗ ਦੇ ਵਿੱਚ ਨਹੀਂ ਆਉਣਾ ਚਾਹੁੰਦੇ ਜਾਂ ਉਹ ਕਿਸੇ ਵੀ ਵੀਡੀਓ ਦੇ ਵਿੱਚ ਨਹੀਂ ਆਉਣਾ ਚਾਹੁੰਦੇ, ਪਰ ਇਹ ਬਲੌਗਿੰਗ ਕਰਨੋਂ ਨਹੀਂ ਹਟੇ। ਸਾਡੇ ਕਹਿਣ ਦੇ ਬਾਵਜੂਦ ਵੀ ਇਹਨਾਂ ਨੇ ਆਪਣੇ YouTube ਦੇ ਉੱਪਰ ਜਾਗੋ ਦੇ ਬਲੌਗ ਤੇ ਮੈਰਿਜ ਦੇ ਬਲੌਗ ਸ਼ੇਅਰ ਕੀਤੇ ਸੀ, ਜਿਸ ਤੋਂ ਬਾਅਦ ਸਾਡੇ ਰਿਸ਼ਤੇਦਾਰਾਂ ਨੇ ਕਿਹਾ ਕਿ ਬਲੌਗ ਡਿਲੀਟ ਕਰ ਦੇਵੋ, ਪਰ ਇਹਨਾਂ ਨੇ ਬਲੌਗ ਨਹੀਂ ਡਿਲੀਟ ਕੀਤੇ। ਇਹਨਾਂ ਸਾਰੀਆਂ ਗੱਲਾਂ ਤੋਂ ਬਾਅਦ ਹੁਣ Gurjass Couple ਨੇ ਵੀ ਆਪਣੇ ਸਨੈਪਚੈਟ ਦੇ ਉੱਪਰ ਕੁਝ ਕੁ ਸਟੋਰੀਆਂ ਸ਼ੇਅਰ ਕੀਤੀਆਂ ਨੇ, ਜਿਹਦੇ ਵਿੱਚ ਉਹਨਾਂ ਨੇ ਕਿਹਾ ਕਿ ਸਾਡਾ ਰੱਬ ਜਾਣਦਾ ਹੈਗਾ ਕਿ ਅਸੀਂ ਮਾੜੇ ਹਾਂ ਜਾਂ ਉਹ ਮਾੜੇ ਹੈਗਾ, ਪਰ ਅਸੀਂ ਕਿਸੇ ਨੂੰ ਨਹੀਂ ਕਹਿੰਦੇ, ਇਸ ਦਾ ਜਵਾਬ ਹੁਣ ਉੱਪਰ ਵਾਲਾ ਹੀ ਦੇਵੇਗਾ। ਤੁਸੀਂ ਵੀ ਕਮੈਂਟ ਬਾਕਸ ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰੋ ਕਿ ਤੁਹਾਨੂੰ ਇੱਥੇ ਕੌਣ ਸਹੀ ਲੱਗਦਾ, Gurjass Couple ਜਾਂ Meku Dhillon। Comment box ਦੇ ਵਿੱਚ ਵਿਚਾਰ ਸਾਂਝੇ ਜ਼ਰੂਰ ਕਰਿਓ। ਬਾਕੀ ਅੱਗੇ ਤੁਸੀਂ ਛੋਟੀ ਜਿਹੀ ਕਲਿੱਪ ਵੀ ਦੇਖ ਸਕਦੇ ਹੋਗੇ। ਬਾਕੀ ਮਿਲਦੇ ਆਪਾਂ ਕਿਸੇ ਹੋਰ ਵੀਡੀਓ ਦੇ ਵਿੱਚ, ਰੱਬ ਰਾਖਾ।
ਕੋਈ ਗੱਲ ਨਹੀਂ, ਰੱਬ ਸਾਡੇ ਕੋਲ ਹੈ। ਕਿਸੇ ਨੂੰ ਜੋ ਵੀ ਤੁਹਾਨੂੰ ਗਲਤ ਕਹਿ ਰਿਹਾ, ਬੋਲੀ ਜਾਣ ਦਿਓ, ਕੋਈ ਗੱਲ ਨਹੀਂ, ਬਾਬਾ ਜੀ ਸਾਰਾ ਕੁਝ ਦੇਖਦੇ ਆ, ਕੋਈ ਗੱਲ ਨਹੀਂ, ਬੋਲੀ ਜਾਣ ਦਿਓ। ਜਿਹੜਾ ਬੰਦਾ ਤੁਹਾਡੀ ਤਾਰੀਫ ਨਹੀਂ ਕਰ ਸਕਦਾ, ਬੇਇੱਜ਼ਤੀ ਕਰੀ ਜਾਂਦਾ, ਕਰੀ ਜਾਣ ਦਿਓ। ਘੱਟੋ ਘੱਟ ਇੰਨੇ ਬਿਜ਼ੀ ਹੋਣ ਦੇ ਬਾਵਜੂਦ ਸਾਡੇ ਵੱਲ ਕੰਸੰਟਰੇਸ਼ਨ ਹੈ। Thank you.